ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਦੇ ਉੱਪਰ ਐਨਐਸਏ ਵਧਾਏ ਜਾਣ ਦੇ ਤਹਿਤ ਇਸ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਵੱਖ-ਵੱਖ ਸਿੱਖ ਸ਼ਖਸੀਅਤਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਕਿਹਾ ਕਿ ਅੱਜ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨਾਲ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਮੁਲਾਕਾਤ ਹੋਈ ਹੈ ਅਤੇ ਇਹ ਮੁਲਾਕਾਤ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਮੁੱਦਾ ਸਿਰਫ ਅੰਮ੍ਰਿਤਪਾਲ ਸਿੰਘ ਦਾ ਹੀ ਨਹੀਂ, ਬਲਕਿ ਇਹ ਮੁੱਦਾ ਪੂਰੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਸਿੱਖੀ ਅਤੇ ਨੌਜਵਾਨਾਂ ਨੂੰ ਬਚਾਉਣ ਦਾ ਇੱਕ ਪੁਰਜ਼ੋਰ ਉਪਰਾਲਾ ਕੀਤਾ ਸੀ ਅਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਅਜਿਹੇ ਮਾਮਲੇ ਦੇ ਵਿੱਚ ਫਸਾਇਆ ਗਿਆ। ਅਤੇ ਉਹਨਾਂ ਇਹ ਵੀ ਕਿਹਾ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹ ਪਰਿਵਾਰ ਦੇ ਨਾਲ ਨੇ। ਅੱਗੋਂ ਬੋਲਦੇ ਹੋਏ ਉਹਨਾਂ ਕਿਹਾ ਕਿ ਇਸ ਮੁੱਦੇ ਨੂੰ ਲੈ ਕੇ ਉਹ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਨਾਲ ਵੀ ਮੁਲਾਕਾਤ ਕਰਨਗੇ। ਅੱਗੇ ਉਹ ਬੋਲਦੇ ਹੋਏ ਕਹਿੰਦੇ ਨੇ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਵੀ ਇੱਕ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਸੀ, ਜਿਸ ਤੋਂ ਬਾਅਦ ਸਰਕਾਰ ਬੁਖਲਾਹਟ ਵਿੱਚ ਆਈ ਹੋਈ ਹੈ ਤੇ ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਤੋਂ ਕਾਫੀ ਖਤਰਾ ਹੈ ਅਤੇ ਇਸ ਕਰਕੇ ਹੀ ਉਹ ਅੰਮ੍ਰਿਤਪਾਲ ਸਿੰਘ ਉੱਤੇ NSA ਵਧਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਿੰਘ ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ ਤੇ ਪਹਿਲੀ ਵਾਰ ਮਿਲਣ ਆਏ ਸੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਆਹ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ 'ਤੇ ਜਿਹੜਾ NSA ਲਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਹਾਂ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ, ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ, ਸਰਕਾਰ ਨੂੰ ਕੋਈ ਇਹਦੇ 'ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਇਹਦਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਜੀ। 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 ਕਿਸ ਤਰ੍ਹਾਂ ਦੇ ਮਾਹੌਲ 'ਚ ਜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਗਿਆ ਜੀ ਜਥੇਦਾਰ ਸਾਹਿਬ ਵੱਲੋਂ?
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਦੇ ਵਿੱਚ, ਅਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ।
ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਜੇਕਰ ਸਟੇਟਮੈਂਟ ਦਿੰਦੇ ਤੇ ਕੋਈ ਨਾ ਕੋਈ ਹੱਲ ਨਿਕਲ ਸਕਦਾ, ਕਿਉਂਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਸ ਤਰ੍ਹਾਂ NSA ਤੀਸਰੀ ਵਾਰ ਲਗਾਈ ਗਈ, ਕੀ ਲੱਗਦਾ ਕਿ ਉਹਨਾਂ ਤੇ ਕੰਨ ਤੇ ਕੋਈ ਜੂੰ ਸਰਕ ਸਕਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ?
ਦੇਖੋ ਜੀ, ਸਾਡੀ ਤੇ ਸਭ ਤੋਂ ਵੱਡੀ ਪਹੁੰਚ ਹੁੰਦੀ ਆ ਸਾਡੇ ਜਿਹੜੀਆਂ ਮਹਾਨ ਸੰਸਥਾਵਾਂ, ਇਹਨਾਂ ਤੱਕ ਪਹੁੰਚ ਕਰਨੀ। ਸਾਡਾ ਸਭ ਤੋਂ ਮੇਨ ਗੁਰੂ ਰਾਮਦਾਸ ਦਾ ਦਾਇਰਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਵਾ, ਇੱਥੇ ਆ ਕੇ ਅਸੀਂ ਬੇਨਤੀ ਕਰਨੀ ਹੁੰਦੀ ਆ। ਅੱਗੇ ਉਹ ਜਥੇਦਾਰ ਸਮਝਦੇ ਸਾਰੀ ਗੱਲ ਨੂੰ। ਉਹ ਸਰਕਾਰਾਂ ਤੇ ਅੱਜ ਨਹੀਂ ਉਹ ਆ ਰਹੀਆਂ, ਚਲੇ ਜਾਣਗੇ ਆ ਵੀ ਕੋਈ ਗੱਲ ਨਹੀਂ। ਅਸੀਂ ਜਿਹੜਾ ਵਾ ਇਹ ਇਸ ਕਰਕੇ ਅਸੀਂ ਇੱਥੇ ਆਪਣੀ ਮੰਗ ਜਿਹੜੀ ਆ ਉਹ ਜਥੇਦਾਰ ਸਾਹਿਬ ਕੋ ਛੇਵੇਂ ਪਾਤਸ਼ਾਹ ਦਾ ਤਖਤ ਦੇ ਸਭ ਉਹਦੇ ਸਨਮੁਖ ਜਿਹੜੀ ਪੇਸ਼।
ਤੁਹਾਨੂੰ ਕੀ ਲੱਗਦਾ ਕਿਉਂ ਐਨਐਸਏ ਕਿਉਂ ਵਧਾਈ ਜਾ ਰਹੀ? ਕਿਉਂਕਿ ਬਾਕੀ ਜਿਹੜੇ ਸਾਥੀ ਸੀਗੇ ਉਹਨਾਂ ਤੋਂ ਐਨਐਸਏ ਹਟਾ ਦਿੱਤੀ ਗਈ, ਕਿ ਤੁਹਾਨੂੰ ਕੀ ਲੱਗਦਾ ਕਿਉਂ ਇਹ ਵਧਾਈ ਜਾ ਰਹੀ ਹੈ?
ਸਰਕਾਰ ਨੂੰ ਡਰ ਹੀ ਮਾਰੀ ਜਾ ਰਿਹਾ। ਦੇਖੋ, ਇਹ ਜਿਹੜਾ ਉਹਨੇ ਆਰਡਰਾਂ ਦੇ ਵਿੱਚ ਪਾਸ ਕੀਤਾ ਕਿ ਲਾਅ ਐਂਡ ਆਰਡਰ ਦੀ ਸਥਿਤੀ, ਤੁਸੀਂ ਦੇਖੋ 2 ਸਾਲ ਤੋਂ ਉਹ ਅੰਦਰ ਆ ਤੇ 2 ਸਾਲ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਤੁਸੀਂ ਸਾਰੇ ਜਾਣੂ ਜੋ ਇਸ ਗੱਲ ਤੋਂ ਵੀ ਰੋਜ਼ ਕਤਲੋਗਾਰਤ ਹੋ ਰਹੀ ਹੈ। ਜਾਂ ਤੇ ਹੋਵੇ ਨਾ ਬੜਾ ਸ਼ਾਂਤ ਹੋ ਗਿਆ ਪੰਜਾਬ ਉਦੋਂ ਦਾ ਜਦੋਂ ਦੇ ਉਹ ਗਏ ਆ ਤੇ ਕੋਈ ਹੈ ਹੀ ਨਹੀਂ ਆ, ਤੇ ਜੇ ਉਹ ਆਉਂਦੇ ਆ ਤੇ ਫਿਰ ਹੋ ਸਕਦਾ ਇਹੋ ਜਿਹੀ ਗੱਲ। ਰੋਜ਼ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹੋ ਜਿਹੇ ਕਾਰਨਾਮੇ ਹੋ ਰਹੇ ਆ। ਪਰ ਜਿਹੜਾ ਭਗਵੰਤ ਮਾਨ ਤੁਸੀਂ ਦੇਖਦੇ ਜੋ, ਉਹਦੀ ਸਿਹਤ 'ਤੇ ਕੋਈ ਅਸਰ ਨਹੀਂ। ਉਹ ਤੇ ਇੱਕ ਕਰਿੰਦਾ ਬਣਿਆ ਦਿੱਲੀ ਵਾਲਿਆਂ ਦਾ। ਜਿਹੜੇ ਫੇਲ ਸੂਬੇਦਾਰ ਉੱਥੋਂ ਦਿੱਲੀ ਦਾ ਲੋਕਾਂ ਨੇ ਰਿਜੈਕਟ ਕੀਤੇ ਹੋਏ ਆ, ਉਹਨਾਂ ਦੇ ਹੱਥ 'ਚ ਵਾਗਡੋਰ ਸੰਭਾਲੀ ਆ। ਬਾਕੀ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਆ ਗ੍ਰਹਿ ਮੰਤਰੀ, ਉਹਦੀ ਤੇ ਵੈਸੇ ਨੀਤੀ ਘੱਟ ਗਿਣਤੀਆਂ ਵਾਸਤੇ ਬਹੁਤ ਜਿਹੜੀ ਆ ਮਾਰੂ ਆ। ਉਹ ਜਿਹੜੇ ਖਾਸ ਕਰਕੇ ਸਿੱਖੀ ਵਾਸਤੇ ਤੁਸੀਂ ਦੇਖੋ, ਇਹ ਕਾਲੇ ਕਾਨੂੰਨ ਜਿਹੜੇ ਆ, ਇਹ ਬੜੀ ਦੇਰ ਤੋਂ ਮੇਰਾ ਖਿਆਲ 90 ਤੋਂ ਲੈ ਕੇ ਬਾਅਦਾਂ ਤੇ ਆਪਾਂ ਕਦੀ ਸੁਣਿਆ ਨਹੀਂ ਆ, ਤੇ ਫਿਰ ਵੀ ਜੇ ਕਦੇ ਲੱਗਾ ਹੋਊ ਤੇ ਮੇਰਾ ਖਿਆਲ ਤੀਜੀ ਵਾਰਾਂ ਤੇ ਆ ਪਹਿਲੀ ਵਾਰ ਆਈਆਂ ਇੰਨੇ ਜਿਹੜਾ ਧੱਕਾ ਜਿਹੜਾ ਕਰ ਰਹੀ ਸੀ।
ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਮਿਲੋਗੇ ਤਾਂ ਜੋ ਕਿ ਇਸ ਨੂੰ ਲੈ ਕੇ ਕੋਈ ਸਾਰਥਿਕ ਹੱਲ ਕੱਢਿਆ ਜਾ ਸਕੇ ਐਨਐਸਏ ਨੂੰ ਲੈ ਕੇ?
ਦੇਖੋ, ਇਹ ਵੀ ਸਾਡੀ ਸਰਮੌਰ ਸੰਸਥਾ ਸਿੱਖਾਂ ਦੀ, ਉਹ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਆ। ਅਸੀਂ ਉਹਨਾਂ ਦੇ ਵੀ ਮਿਲਣਾ ਸਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ ਇਹੋ ਜਿਹੀ, ਉਹਨਾਂ ਨੂੰ ਮਿਲਾਂਗੇ।
ਕੋਈ ਐਜੀਟੇਸ਼ਨ ਸ਼ੁਰੂ ਕਰਨ ਦੀ ਕੀਤੀ ਜਾ ਸਕਦੀ? ਕਿਉਂਕਿ ਬਹੁਤ ਲੰਮਾ ਚਿਰ ਹੋ ਗਿਆ ਜੀ, 3 ਸਾਲ ਦਾ ਸਮਾਂ ਹੋ ਜਾਣਾ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਅੰਦਰ। ਕੀ ਲੱਗਦਾ ਕਿ ਐਜੀਟੇਸ਼ਨ ਵੀ ਸ਼ੁਰੂ ਕੀਤਾ ਜਾ ਸਕਦਾ?
ਹੁਣ ਨਹੀਂ, ਅਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ ਉਹਦੇ ਮੀਟਿੰਗ ਕਰਾਂਗੇ, ਫਿਰ ਦੇਖਾਂਗੇ ਅਗਲੀ ਰਣਨੀਤੀ ਕੀ ਆ, ਕਿੱਦਾਂ ਦਾ ਪ੍ਰੋਗਰਾਮ ਦਿੱਤਾ ਜਾ ਸਕਦਾ। ਅਜੇ ਸਮੇਂ ਤੋਂ ਪਹਿਲਾਂ ਨਹੀਂ ਕੋਈ, ਤੁਹਾਨੂੰ ਥੋੜ੍ਹੇ ਦਿਨਾਂ ਤੱਕ ਦੱਸਾਂਗੇ ਕਿਵੇਂ।